ਚਿੱਠੀ ਵਾਲਾ ਯੁੱਗ, ਲੇਖਿਕਾ ਈਲੀਨਾ ਧੀਮਾਨ। ਉਹ ਵਕਤ ਚੰਗੇਰਾ ਸੀ ਜਦ ਚਿੱਠੀਆਂ ਦਾ ਡੇਰਾ ਸੀ। ਦਿਲੀ ਗੱਲ ਪਹੁੰਚਣ 'ਚ ਲੱਗਦਾ ਵਕਤ ਲੰਮੇਰਾ ਸੀ। ਚਿੱਠੀ ਦੇ ਸ਼ੁਰੂ ਲਿਖਦੇ ਤੂੰ ਮੇਰਾ ਤੇ ਅੰਤ ਮੈਂ ਤੇਰਾ ਸੀ। ਕਿਹੇ ਚੰਗੇਰੇ ਲੋਕੀ ਹੋਣੇ ਜਾਂ ਫੇਰ ਉਹ ਯੁੱਗ ਚੰਗੇਰਾ ਸੀ। ਹੋਣੇ ਸਭ ਸੰਤੋਖੀ ਬਹੁਤੇ ਜਾਂ ਫੇਰ ਵੇਹਲ ਬਥੇਰਾ ਸੀ। ਜਾਲ ਵਿਛੇ ਯਾਦਾਂ ਦੇ ਤੇ ਅੱਖਰਾਂ 'ਚ ਮੋਹ ਘਨੇਰਾ ਸੀ। ਉਦੋਂ ਦਿਲਾਂ 'ਚ ਚਾਨਣ ਸੀ, ਚੁਫੇਰੇ ਭਾਵੇਂ ਹਨੇਰਾ ਸੀ। ਮੋਹ ਭਿੱਜੀ ਚਿੱਠੀ ਪੜ੍ਹਦਾ ਦਿਲ ਕਈ ਕਈ ਵੇਰਾਂ ਸੀ। ਸਾਵੇਂ ਬੈਠੇ ਜਾਪਣ ਚਿੱਠੀ 'ਚ ਦਿਸਦਾ ਚਿਹਰਾ ਸੀ। ਉਦੋਂ ਸੀ ਸਭ ਆਪਣਾ ਸਾਡਾ, ਕੁਝ ਨਾ ਤੇਰਾ ਮੇਰਾ ਸੀ। ਬਾਤਾਂ ਪਾਉਂਦੇ ਸੌਂਦੇ ਸੀ, ਬਾਣੀ ਪੜ੍ਹਦੇ ਹੁੰਦਾ ਸਵੇਰਾ ਸੀ। ਚਿੱਠੀ ਦੀ ਉਡੀਕ 'ਚ ਰਾਹ ਤੱਕਦੇ ਬਹਿ ਬਨੇਰਾ ਸੀ। ਸਾਈਕਲ ਦੀ ਟੱਲੀ ਵੱਜਦੀ, ਡਾਕੀਆ ਪਾਉਂਦਾ ਫੇਰਾ ਸੀ। ਇੱਕ ਚਿੱਠੀ ਸਦਕੇ ਘਰ ਖੁਸ਼ੀਆਂ ਆਉਂਦੀਆਂ ਢੇਰਾਂ ਸੀ। ਅਨਭੋਲ ਲੋਕ ਰੱਬ ਤੋਂ ਡਰਦੇ ਕਰਦੇ ਤੇਰਾ ਤੇਰਾ ਸੀ। ਜੇ ਕੋਈ ਮੁਸ਼ਕਲ ਪੈਂਦੀ ਸਹਿੰਦੇ ਕਰ ਵੱਡਾ ਜੇਰਾ ਸੀ। ਸਾਕ ਸੰਬੰਧੀ ਕੰਮ ਆਉਂਦੇ, ਦੁੱਖ ਪਾਉਂਦਾ ਜੇ ਘੇਰਾ ਸੀ। ਈਲੀਨਾ ਵਾਂਝੀ ਆਹਟ ਤੋਂ ਜਿਸ ਦਾ ਚਾਅ ਵਡੇਰਾ ਸੀ। ਕਿੰਜ ਚਿੱਠੀ ਖੁਸ਼ੀ ਦਿੰਦੀ ਤੇ ਖਿੜ ਜਾਂਦਾ ਚਿਹਰਾ ਸੀ। ਉਹੀ ਯੁੱਗ ਚੰਗੇਰਾ ਸੀ ਜਦ ਦਿਲਾਂ 'ਚ ਹੁੰਦਾ ਡੇਰਾ ਸੀ। ਉਹੀ ਯੁੱਗ ਚੰਗੇਰਾ ਸੀ ਜਦ ਦਿਲਾਂ 'ਚ ਹੁੰਦਾ ਡੇਰਾ ਸੀ।